ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗਾਇਕ Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਅਤੇ ਅਰਦਾਸਾਂ ਕੀਤੀਆਂ ਵੀ ਜਾ ਰਹੀਆਂ ਨੇ Rajvir Jawanda ਵਾਸਤੇ ਕਿ Rajvir Jawanda ਜਲਦੀ ਤੋਂ ਜਲਦੀ ਸਿਹਤਮੰਦ ਹੋਣ। ਅਸੀਂ ਵੀ ਆਪਣੇ ਚੈਨਲ ਰਾਹੀਂ ਕਈ ਵਾਰ Rajvir Jawanda ਵਾਸਤੇ ਅਰਦਾਸ ਕੀਤੀ, ਕਿਉਂਕਿ Rajvir Jawanda ਦੀ ਲੋੜ ਹੈ ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਨੂੰ। ਇੰਜ ਲੱਗਦਾ ਹੈ ਜਿਵੇਂ ਪੰਜਾਬੀਆਂ ਨੇ ਜਿਹੜੀਆਂ ਅਰਦਾਸਾਂ ਕੀਤੀਆਂ ਨੇ, ਉਹਨਾਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ, ਕਿਉਂਕਿ ਧਰਮ ਤੋਂ ਉੱਠ ਕੇ, ਚਾਹੇ ਉਹ ਸਿੱਖ ਧਰਮ ਤੋਂ ਬਿਲੋਂਗ ਕਰਦਾ ਹੈ, ਚਾਹੇ ਹਿੰਦੂ ਭਾਈਚਾਰੇ ਤੋਂ ਹੈ, ਚਾਹੇ ਉਹ ਮੁਸਲਮ ਭਾਈਚਾਰੇ ਤੋਂ ਹੈ, ਚਾਹੇ ਉਹ ਈਸਾਈ ਭਾਈਚਾਰੇ ਤੋਂ ਹੈ, ਹਰ ਧਰਮ ਦੇ ਵਰਗ ਦੇ ਲੋਕਾਂ ਨੇ ਪਹਿਲ ਦੇ ਆਧਾਰ ਤੇ ਅਰਦਾਸ ਕੀਤੀ, ਦੁਆ ਕੀਤੀ, ਪ੍ਰਾਰਥਨਾ ਕੀਤੀ, ਪ੍ਰੇ ਕੀਤੀ Rajvir Jawanda ਵਾਸਤੇ। ਲੱਗਦਾ ਹੈ ਕਿ ਜਿਹੜੀਆਂ ਦੁਆਵਾਂ ਕੀਤੀਆਂ ਗਈਆਂ, ਜਿਹੜੀਆਂ ਅਰਦਾਸਾਂ ਕੀਤੀਆਂ ਗਈਆਂ, ਉਹਨਾਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ, ਕਿਉਂਕਿ ਅੱਠਵਾਂ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ ਸੀ ਡਾਕਟਰਾਂ ਵੱਲੋਂ। ਡਾਕਟਰਾਂ ਉੱਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਸੀ ਖੜੇ ਕੀਤੇ ਜਾ ਰਹੇ ਸੀ, ਕਿਉਂਕਿ ਜਿਹੜੇ ਸਮਾਜ ਸੇਵੀ ਨੇ ਉਹ ਲਗਾਤਾਰ Rajvir Jawanda ਦੇ ਡਾਕਟਰਾਂ ਕੋਲੋਂ Rajvir Jawanda ਦੀ ਪੁੱਛਗਿੱਛ ਕਰ ਰਹੇ ਨੇ, ਚਾਹੇ ਉਹ ਸਮਾਜ ਸੇਵੀ ਐਨਜੀਓ ਦੇ ਨੇ, ਚਾਹੇ ਵੱਖ-ਵੱਖ ਸਿੱਖ ਸੰਸਥਾਵਾਂ ਫਾਊਂਡੇਸ਼ਨ ਦੇ ਉਹ ਆਗੂ ਨੇ। ਇਹਨਾਂ ਸਮਾਜ ਸੇਵੀਆਂ ਦੀ ਨਜ਼ਰ ਹੈ Rajvir Jawanda ਅਤੇ ਦੂਸਰੇ ਪਾਸੇ ਡਾਕਟਰ ਜਿਹੜੇ ਨੇ ਇਲਾਜ ਕਰ ਰਹੇ ਨੇ। ਅੱਜ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਜਿਹੜੇ ਕਿਸਾਨਾਂ ਦੇ ਪ੍ਰਧਾਨ ਰਕੇਸ਼ ਟਿਕੈਤ ਯੂਪੀ ਤੋਂ ਸਪੈਸ਼ਲ ਮਿਲੇ Rajvir Jawanda ਅਤੇ ਜਵੰਦਾ ਦੇ ਪਰਿਵਾਰ ਨੂੰ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਹਿੱਲ ਜੁਲ ਸਰੀਰ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ। ਲੱਗਦਾ ਹੈ ਕਿ ਪੰਜਾਬੀਆਂ ਦੀ ਜਿਹੜੀਆਂ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ ਨੇ ਵੱਡੇ ਪੱਧਰ ਤੇ ਦੁਨੀਆ ਭਰ ਤੋਂ, ਉਹਨਾਂ ਆਸਾਂ ਨੂੰ ਬੂਰ ਪੈ ਗਿਆ ਹੈ, ਉਹ ਅਰਦਾਸਾਂ ਸੁਣੀਆਂ ਗਈਆਂ ਨੇ, ਕਿਉਂਕਿ ਡਾਕਟਰਾਂ ਨੇ ਅੱਜ ਅੱਠਵਾਂ ਬੁਲੇਟਿਨ ਜਾਰੀ ਨਹੀਂ ਕੀਤਾ ਸੀ। ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਹਾਲੇ ਵੀ ਸਥਿਤੀ Rajvir Jawanda ਦੀ ਨਾਜ਼ੁਕ ਬਣੀ ਹੋਈ ਹੈ। Rajvir Jawanda ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ। ਉਹਨਾਂ ਨੂੰ ਹੋਸ਼ ਆਉਣ ਲੱਗਿਆ ਦੋ ਤੋਂ ਤਿੰਨ ਮਹੀਨੇ, ਤਿੰਨ ਤੋਂ ਚਾਰ ਮਹੀਨੇ ਵੀ ਲੱਗ ਸਕਦੇ ਨੇ ਹੋਸ਼ ਆਉਣ ਤੇ, ਜਿੰਨੀ ਦੇਰ ਤੱਕ ਉਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ। ਨਾ ਤੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋ ਸਕਦਾ ਹੈ, ਨਾ ਉਹਨਾਂ ਦੇ ਸਿਰ ਦਾ ਆਪਰੇਸ਼ਨ ਹੋ ਸਕਦਾ ਹੈ। ਇਸ ਕਰਕੇ ਦਿਮਾਗ ਦਾ ਚੱਲਣਾ ਜ਼ਰੂਰੀ ਹੈ, ਸਰੀਰ ਦੇ ਵਿੱਚ ਹਰਕਤ ਹੋਣਾ ਜ਼ਰੂਰੀ ਹੈ, ਅੰਗਾਂ ਦੀ ਮੂਵਮੈਂਟ ਹੋਣਾ ਜ਼ਰੂਰੀ ਹੈ।
ਰਕੇਸ਼ ਟਿਕੈਤ ਨੇ ਜਦੋਂ Rajvir Jawanda ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਹੌਸਲਾ ਵਧਿਆ ਹੈ ਸਾਡਾ, ਥੋੜਾ ਜਿਹਾ ਸਰੀਰ ਉਹਦਾ ਧੁੜਕ ਪਿਆ ਹੈ, ਯਾਨੀ ਕਿ ਥੋੜੀ ਜੀ ਹਿੱਲ ਜੁਲ Rajvir Jawanda ਦੇ ਸਰੀਰ ਬਾਡੀ ਤੋਂ ਸ਼ੁਰੂ ਹੋ ਗਈ ਹੈ, ਯਾਨੀ ਕਿ positive result, positive response Rajvir Jawanda ਦੀ ਬਾਡੀ ਦੇ ਰਹੀ ਸੀ, ਕਿਉਂਕਿ ਡਾਕਟਰ ਵਾਰ-ਵਾਰ ਕਹਿ ਰਹੇ ਸੀ ਕਿ Rajvir Jawanda ਦੀ ਦੇ ਸਰੀਰ ਦੇ ਅੰਗਾਂ ਵਿੱਚ, ਖਾਸ ਕਰਕੇ ਜਿਹੜਾ ਉਹਨਾਂ ਦਾ ਦਿਮਾਗ ਹੈ, ਉੱਥੇ ਆਕਸੀਜਨ ਨਹੀਂ ਜਾ ਰਹੀ ਜਿਸ ਤਰ੍ਹਾਂ ਇੱਕ ਨਾਰਮਲ ਇਨਸਾਨ ਦੇ ਅੰਗਾਂ ਦੇ ਵਿੱਚ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਵੱਡੀ ਬੜੀ ਅਹਿਮ ਖਬਰ ਆਈ ਹੈ ਕਿ Rajvir Jawanda ਦੀ ਬਾਡੀ ਨੇ ਮੂਵਮੈਂਟ ਕਰਨੀ ਸ਼ੁਰੂ ਕਰ ਦਿੱਤੀ ਹੈ। ਸੌ ਦੇ ਵਿੱਚੋਂ ਆਪਾਂ ਇੱਕ ਜਾਂ ਦੋ ਪਰਸੈਂਟ ਕਹਿ ਸਕਦੇ ਹਾਂ। It means ਕਿ ਜਿਹੜੀਆਂ ਅਰਦਾਸਾਂ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਕੀਤੀਆਂ ਗਈਆਂ, ਹਰ ਧਰਮ ਦੇ ਆਗੂਆਂ ਵੱਲੋਂ ਕੀਤੀਆਂ ਗਈਆਂ, ਜਿਹੜੇ ਉਹਨਾਂ ਦੇ ਮੇਨ ਹੈੱਡ ਸੀ ਉਹਨਾਂ ਵੱਲੋਂ ਕੀਤੀਆਂ ਗਈਆਂ, ਅਸੀਂ ਉਹਨਾਂ ਦਾ ਧੰਨਵਾਦ।